ਉਹਨਾਂ ਨੇ ਉਹਦਾ ਡੁੱਬਦਾ ਹੋਇਆ ਜਹਾਜ਼ ਬੇੜਾ ਬੰਨੇ ਲਾਇਆ। ਮਾਲਕ ਉਹਤੇ ਦ੍ਰਿਸ਼ਟ ਕਰਕੇ ਉਹਨੂੰ ਨਾਮ ਦੀ ਦਾਤ ਬਖਸ਼ਿਸ਼ ਕਰਦੇ ਨੇ। ਆਪਾਂ ਬਾਣੀ ਦਾ ਬਚਨ ਪੜ੍ਹਦੇ ਹਾਂ, ਬਿਨ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੇ ਦੁੱਖ, ਦੇਹ ਨਾਮ ਸੰਤ ਗੁਰੂ ਅਮਰਦਾਸ।
ਚੁਪਹਿਰਾ ਸਾਹਿਬ ਹੁੰਦਾ।
ਆਪਾਂ ਪਾਵਨ ਬਾਣੀ ਆਨੰਦ ਸਾਹਿਬ
ਚੁਪਹਿਰਾ ਸਾਹਿਬ ਹੁੰਦਾ ਇੱਥੇ।
ਤੇ ਆਨੰਦ ਸਾਹਿਬ ਦੀ ਪਾਵਨ ਗੁਰਬਾਣੀ ਵਿੱਚ ਬਚਨ ਕਾਰ ਸਾਹਿਬ ਮੰਗਦੇ। ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੇ ਵਸ ਹੈ ਕਾਮ ਧੇਨਾ।
ਪਹੂਵਿੰਡ ਸਾਹਿਬ।
ਹਰ ਮੁਸ਼ਕਲ ਜਿਹੜੀ ਹੈ ਨਾ, ਇਹ ਸਾਧ ਸੰਗਤ ਤੇ ਰੱਬ ਜੀ ਹਰ ਕੰਮ ਜਿਹੜੇ ਪ੍ਰਵਾਨ ਕਰਦੇ ਨੇ, ਉਹਨਾਂ ਪਰਖਾਏ ਸਤਿਗੁਰੂ ਕਹਿੰਦੇ ਨੇ, ਜਿਨ੍ਹਾਂ ਸਾਸ ਗਰਾਸ ਨਾ ਵਿਸਰੇ, ਹਰ ਨਾਮਾ ਮਨ ਮੰਤ, ਉਹਨਾਂ ਪਰਖਾਏ ਸਤਿਗੁਰੂ ਕਹਿੰਦੇ ਧੰਨ ਸੇ ਸੇਈ ਨਾਨਕਾ।
ਸੇਵਾ ਚੱਲਣ ਦੀ ਸਰੋਵਰ।
ਕਰਕੇ ਆਪ ਹੀ ਪਾਠ ਕਰੀਏ, ਲਾਗੇ ਬੱਚਿਆਂ ਨੂੰ ਬਿਠਾ ਲਓ। ਹੁਣ ਤੇ ਬੜਾ ਸੌਖਾ ਸਾਧਨ ਹੈ, ਪੁਰਾਣੇ ਸਮੇਂ ਵਿੱਚ ਨਹੀਂ ਸੀ, ਪਰ ਹੁਣ ਤੇ ਘਰ ਘਰ ਵਿੱਚ ਟੀਵੀ ਲੱਗੇ ਨੇ। ਟੀਵੀ ਉੱਤੇ ਲਾਈਵ ਰਹਿਰਾਸ ਸਾਹਿਬ ਦਾ ਪਾਠ ਹੁੰਦਾ ਹੈ, ਗੁਰੂ ਕੀ ਗੁਰਬਾਣੀ ਦਾ ਪਾਠ ਹੁੰਦਾ ਹੈ, ਕੀਰਤਨ ਆਉਂਦਾ ਹੈ, ਕਥਾ ਆਉਂਦੀ, ਢਾਡੀ ਸਿੰਘ ਆਉਂਦੇ ਨੇ, ਕਵੀਸ਼ਰ ਆਉਂਦੇ ਨੇ, ਸੁਖਮਨੀ ਸਾਹਿਬ ਦਾ ਪਾਠ। ਸਾਧ ਸੰਗਤ ਜੀ, ਹੁਣ ਤੇ ਘਰਾਂ ਦੇ ਵਿੱਚ ਇੰਨੀਆਂ ਸੁੱਖ ਸਹੂਲਤਾਂ ਨੇ, ਸਾਰੀ ਦਿਹਾੜੀ ਕਿਸੇ ਨਾ ਕਿਸੇ ਚੈਨਲ ਉੱਤੇ ਗੁਰਬਾਣੀ ਕਰਦਿਆਂ ਕਰਤੇ ਨੂੰ ਵੀ ਯਾਦ ਕਰੋ। ਤੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਕਿਹਾ, ਜਿੱਥੇ ਕਿਰਤ ਕਰਨੀ ਏ, ਨਾਮ ਜਪਣਾ ਏ, ਉੱਥੇ ਇਹ ਵੀ ਗੱਲ ਪੱਲੇ ਬੰਨ੍ਹ ਲਓ ਕਿ ਵੰਡ ਕੇ ਛਕਣਾ। ਵੰਡ ਕੇ ਛਕਣ ਵਾਸਤੇ ਜੇ ਕੋਈ ਕਹੇ ਨਾ ਕਿ ਹੁਣ ਮੈਂ ਵੰਡ ਕੇ ਕੀ ਛਕਾਂ, ਜੇ ਕੋਲ ਕੁਝ ਵੀ ਨਾ ਹੋਵੇ ਤੇ ਕਿਸੇ ਨੂੰ ਚਾਰ ਪਿਆਰ ਦੀਆਂ ਗੱਲਾਂ ਕਹਿ ਦਿਓ ਤੇ ਸਾਧ ਸੰਗਤ ਜੀ, ਦੁਨੀਆ ਤੁਹਾਨੂੰ ਪਿਆਰ ਦੇਵੇ।
ਜੇ ਜੋ ਕੁਝ ਹੈਗਾ, ਜੇ ਆਪਾਂ ਵੰਡ ਛਕਣ ਦੀ ਭਾਵਨਾ ਹੈ ਜਿਹੜੀ ਵੰਡੀ ਨਹੀਂ ਜਾ ਸਕਦੀ, ਉਸ ਜਗ੍ਹਾ ਤੇ ਗੁਰਦੁਆਰਾ ਸਾਹਿਬ ਬਣਿਆ ਤਿਲ ਗੱਟੀ ਨਾਮ ਕਰਕੇ, ਜਿੱਥੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਤਿਲ ਵੰਡਿਆ ਸੀ। ਕਿਉਂਕਿ ਸਾਧ ਸੰਗਤ ਜੀ, ਇਹ ਮਹਾਰਾਜ ਨੇ ਬਚਨ ਕੀਤੇ ਸਨ, ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਤੇ ਜਦੋਂ ਭਾਈ ਮਰਦਾਨਾ ਜੀ ਨੇ ਸਿੱਖੀ ਦੀ ਦਾਤ ਪ੍ਰਾਪਤ ਕੀਤੀ ਸੀ ਨਾ, ਉਸ ਵਕਤ ਗੁਰੂ ਨਾਨਕ ਸਾਹਿਬ ਨੇ ਭਾਈ ਮਰਦਾਨਾ ਜੀ ਨੂੰ ਇਹ ਵੀ ਬਚਨ ਕਿਹਾ ਸੀ। ਸਤਿਗੁਰੂ ਕਹਿਣ ਲੱਗੇ, ਚੌਥਾ ਬਚਨ ਵੀ ਸਾਨੂੰ ਪੱਲੇ ਬੰਨ੍ਹ ਲੈਣਾ ਚਾਹੀਦਾ ਤੇ ਆਪਣੇ ਕੇਸ ਵੀ ਨਹੀਂ ਕਟਾਉਣੇ। ਇਹ ਮਰਜ਼ਾਦਾ ਉੱਤੇ ਗੁਰੂ ਕੇ ਸਿੱਖ ਨੇ ਪਹਿਰਾ ਦੇਣਾ। ਆਪਾਂ ਕਦੇ ਭੁੱਲ ਕੇ ਵੀ ਕੇਸਾਂ ਦੀ ਝੋਲੀ ਵਿਛਾ ਦਿੱਤੀ, ਇੱਥੋਂ ਵੀ ਦਾਤਾਂ ਮਿਲੀਆਂ ਸੀ। ਵਕਤ ਇਹ ਮਹਿਸੂਸ ਕਰਿਆ ਕਰੋ, ਜਦੋਂ ਤੁਹਾਡੇ ਕੇਸਾਂ ਨੂੰ ਕੈਂਚੀ ਲੱਗਦੀ ਆ ਨਾ, ਉਹ ਕੈਂਚੀ ਤੁਹਾਡੇ ਕੇਸਾਂ ਨੂੰ ਨਹੀਂ, ਸਾਹਿਬਜ਼ਾਦਿਆਂ ਦਾ ਆਦਰਾ ਲੱਗਦੀ ਆ। ਮਹਾਰਾਜ ਕਿਰਪਾ ਕਰਨ ਸਾਨੂੰ ਇਹ ਸੋਝੀ ਆਵੇ। ਜਾਣੇ ਅਣਜਾਣੇ ਵਿੱਚ
ਚੱਲ ਜਾ, ਛਕ ਲਈਏ। ਆਵੇ ਹੁਣ।
ਕਿੰਨੇ ਕਿੰਨੇ ਅਸੀਂ ਵਿਗੜੇ ਤੇ ਸਿੱਖੀ ਨੇ ਸਾਡੀ ਮੰਜ਼ਿਲ ਦਾ ਰਾਹ ਸਿੱਧਾ ਕੀਤਾ। ਸਿੱਖੀ ਦੀ ਮੰਜ਼ਿਲ ਨੇ ਔਖਿਆਈਆਂ ਵਿੱਚ ਵੀ ਅਸੀਂ ਔਖੇ ਨਹੀਂ। ਚਾਹੇ ਸਿੱਖ ਦੀ ਖੋਪਰੀ ਲਹਿ ਗਈ, ਭਾਈ ਤਾਰੂ ਸਿੰਘ ਅੱਗੇ ਇਹ ਸੀ ਨਾ ਗੱਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਥਾਨ ਬਾਬਾ ਦੀਪ ਸਿੰਘ ਜਨਮ ਸਥਾਨ ਪਹੂਵਿੰਡ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਸਰਬ ਜੋਨ ਵਲ ਵਲ ਉਤਰੈ, ਸਰਬ ਜੋਨ ਵਲ ਵਲ ਹਰੀ ਬਾਈ ਗੋਬਿੰਦ ਨਾਮ ਮਤ ਵੀਸਰੈ। ਗੋਬਿੰਦ ਨਾਮ ਮਤ ਵੀਸਰੈ। ਹਰੀ ਬਾਈ ਗੋਬਿੰਦ ਨਾਮ ਮਤ ਵੀਸਰੈ।